ਸਤਿ ਸ਼੍ਰੀ ਅਕਾਲ, ਮੈਂ ਕੋਮਲ, ਪੰਜਾਬ ਅਪਡੇਟ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਹਲਕਾ ਪੱਟੀ ਦੇ ਪਿੰਡ ਖਾਰਾ ਪਹੁੰਚੇ, ਜਿੱਥੇ ਉਹਨਾਂ ਨੇ ਪਿੰਡ ਵਾਸੀਆਂ ਦੇ ਨਾਲ ਮੁਲਾਕਾਤ ਕੀਤੀ। ਇਸ ਦੌਰਾਨ ਉਹਨਾਂ ਨੇ ਲੋਕਾਂ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਕੀਤੇ ਗਏ ਕੰਮਾਂ ਬਾਰੇ ਵੀ ਜਾਣੂ ਕਰਵਾਇਆ। ਇਸ ਮੌਕੇ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਨੇ ਦੱਸਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ ਨੇ ਹੁਣ ਤੱਕ ਦਿੱਤੀਆਂ ਸਾਰੀਆਂ ਗਰੰਟੀਆਂ ਨੂੰ ਪੂਰਾ ਕੀਤਾ ਹੈ ਅਤੇ ਜੋ ਰਹਿੰਦੀਆਂ ਹਨ, ਉਹਨਾਂ ਨੂੰ ਵੀ ਜਲਦ ਹੀ ਪੂਰਾ ਕਰ ਦਿੱਤਾ ਜਾਵੇਗਾ। ਉਹਨਾਂ ਦੱਸਿਆ ਕਿ ਸਿਹਤ ਬੀਮਾ ਯੋਜਨਾ ਬਾਰੇ ਵੀ ਪਿੰਡ ਵਾਸੀਆਂ ਨੂੰ ਕਿਸ ਤਰੀਕੇ ਦੇ ਨਾਲ 10-10 ਲੱਖ ਰੁਪਏ ਦੇ ਬੀਮੇ ਦੇ ਤਹਿਤ ਲੋਕਾਂ ਨੂੰ ਲਾਭ ਮਿਲ ਸਕਦਾ ਹੈ, ਇਸ ਬਾਰੇ ਵੀ ਜਾਣੂ ਕਰਵਾਇਆ ਅਤੇ ਇਸ ਦੌਰਾਨ ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਵੱਧ ਤੋਂ ਵੱਧ ਇਹਨਾਂ ਸਹੂਲਤਾਂ ਦਾ ਲਾਭ ਲੈਣਾ ਚਾਹੀਦਾ ਹੈ। ਉਧਰ ਹੀ 1000 ਰੁਪਏ ਵਾਲੀ ਗਰੰਟੀ ਬਾਰੇ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਨੇ ਕਿਹਾ ਕਿ ਔਰਤਾਂ ਦੇ ਖਾਤੇ ਦੇ ਵਿੱਚ ਜਲਦ ਹੀ 1000 ਰੁਪਏ ਆਉਣੇ ਸ਼ੁਰੂ ਹੋ ਜਾਣਗੇ ਅਤੇ ਉਹਨਾਂ ਕਿਹਾ ਕਿ ਮਾਨ ਸਰਕਾਰ ਦੇ ਵੱਲੋਂ ਆਪਣੀਆਂ ਸਾਰੀਆਂ ਗਰੰਟੀਆਂ ਨੂੰ ਜਲਦ ਹੀ ਪੂਰਾ ਕੀਤਾ ਜਾਵੇਗਾ, ਕਿਉਂਕਿ ਮਾਨ ਸਰਕਾਰ ਆਪਣੀ ਸਾਰੀਆਂ ਗਰੰਟੀਆਂ ਨੂੰ ਪੂਰਾ ਕਰਨ ਦੇ ਲਈ ਪੂਰੀ ਤਰ੍ਹਾਂ ਵਚਨਬੱਧ ਹੈ।
ਸਾਧ ਸੰਗਤ, ਲੋਕਾਂ ਕਿਹਾ ਬਿਜਲੀ ਦੇ ਬਿੱਲ ਬੜੇ ਜੁੜੇ ਆ ਸਾਡੇ, 80,000, 90,000, ਲੱਖ, 1.5 ਲੱਖ ਜੁੜਿਆ। ਜਦੋਂ ਅਸੀਂ 2020 ਚ, 21 ਚ ਤੁਹਾਡੇ ਕੋਲ ਆਉਂਦੇ ਨੇ, ਉਹ ਗੱਲਾਂ ਅਸੀਂ ਪਹੁੰਚਾਈਆਂ ਸਰਦਾਰ ਭਗਵੰਤ ਸਿੰਘ ਮਾਨ ਤੱਕ। ਉਹਨਾਂ ਕਿਹਾ ਲੋਕਾਂ ਨੂੰ ਕਹਿ ਦਿਓ ਆਪਾਂ ਪਿਛਲੇ ਸਾਰੇ ਤੇ ਕਾਂਟਾ ਮਾਰ ਦੇਣਾ, ਸਰਕਾਰ ਬਣ ਲੈਣ ਦਿਓ, ਬਸ ਆ ਜਾਣੀ ਸਰਕਾਰ। ਤੇ ਭਾਊ ਜੀ, ਜਦੋਂ ਬਣੀ ਤੁਹਾਡੀ ਸਰਕਾਰ, ਇਹ ਤੁਹਾਡੀ ਸਰਕਾਰ ਆ। ਆਮ ਆਦਮੀ ਪਾਰਟੀ ਇਹ ਆਮ ਲੋਕਾਂ ਦੀ ਸਰਕਾਰ ਆ। ਨਹੀਂ ਤੇ 22 ਤੋਂ ਪਿੱਛੇ ਚੱਲ ਜਾਓ, ਜੇ ਕਾਂਗਰਸ ਦੀ ਬਣਦੀ ਤੇ ਲੋਕੀ ਆਂਦੇ ਸੀ, ਲੀਡਰ ਵੀ ਆਂਦੇ ਹੁੰਦੇ ਸੀ, ਕਾਂਗਰਸ ਦੀ ਸਰਕਾਰ। ਜੇ ਅਕਾਲੀਆਂ ਦੀ ਬਣਨੀ, ਉਹਨਾਂ ਕਹਿਣਾ ਅਕਾਲੀਆਂ ਦੀ ਸਰਕਾਰ। ਆਦੇ ਭਾਊ ਆਮ ਆਦਮੀ ਦੀ ਸਰਕਾਰ ਆ, ਇਹ ਸਰਕਾਰ ਹੀ ਤੁਹਾਡੀ ਆ ਆਮ ਲੋਕਾਂ ਦੀ। ਤੇ ਸਾਧ ਸੰਗਤ, ਜੋ ਗਰਾਊਂਡ ਤੋਂ ਲੋਕ ਕਹਿੰਦੇ ਅਸੀਂ ਮਾਨ ਸਾਹਿਬ ਤੱਕ ਪਹੁੰਚਾਉਂਦੇ ਹਾਂ, ਸਰਕਾਰ ਬਣਦਿਆਂ ਪਿਛਲਿਆਂ ਬਕਾਇਆਂ ਤੇ ਕਾਂਟਾ ਮਾਰਤਾ ਤੇ ਗਾਂਹ 600 ਯੂਨਿਟ ਮਾਫ ਕਰਤਾ। 90% ਘਰਾਂ ਦਾ ਆਉਂਦਾ ਜ਼ੀਰੋ ਬਿੱਲ ਕਿ ਨਹੀਂ ਆਉਂਦਾ? ਜ਼ੀਰੋ ਆਉਂਦਾ ਨਾ, ਕੋਈ ਬਿੱਲ ਨਹੀਂ ਆਉਂਦਾ, ਮਾਫੀ ਹੋ ਗਈ ਸਾਰੀ। ਤੇ ਸਾਧ ਸੰਗਤ, ਉਸੇ ਤਰ੍ਹਾਂ ਜਦੋਂ ਕੋਈ ਬਜ਼ੁਰਗ ਬਿਮਾਰ ਹੋ ਜਾਣਾ, ਜਦੋਂ ਪ੍ਰਾਈਵੇਟ ਹਸਪੀਟਲ ਲੈ ਜਾਣਾ ਤੇ ਡਾਕਟਰਾਂ ਕਹਿਣਾ ਵੀ ਭਾਊ 50,000 ਜਮ੍ਹਾਂ ਕਰਾਓ, ਫਿਰ ਇਲਾਜ ਸ਼ੁਰੂ ਕਰਦੇ। ਉਹ ਬਾਪੂ ਨੇ ਉਹ ਤੰਦਰੁਸਤ ਹੋ ਜਾਣਾ ਸੀ, ਉਹ ਹੋ ਸਕਦਾ ਉਹ ਬਾਪੂ ਠੀਕ ਹੋ ਕੇ ਦੋ ਚੌਂ ਦਿਨਾਂ ਚ ਘਰੇ ਆ ਜਾਂਦਾ। ਜਦੋਂ 50,000 ਦਾ ਨਾਂ ਲੈ ਲਿਆ ਡਾਕਟਰ ਨੇ, ਉਹ ਬਜ਼ੁਰਗ ਨੇ ਸੋਚਣਾ ਸ਼ੁਰੂ ਕਰਤਾ। ਤੇ ਸਾਧ ਸੰਗਤ, ਉਹ ਜਦੋਂ ਡਾਕਟਰ ਨੇ, ਅਮਰੀਕ ਸੋਂ ਸਾਡਾ ਭਰਾ। ਤੇ ਸਾਧ ਸੰਗਤ, ਜਦੋਂ ਡਾਕਟਰ ਦੀ 50,000 ਦੀ ਮੰਗ ਹੋਣੀ ਨਾ, ਤੇ ਉਹ ਬਜ਼ੁਰਗ ਨੇ ਸੋਚ ਸੋਚ ਕੇ, ਸੋਚ ਸੋਚ ਕੇ ਵੀ ਕਿੱਥੋਂ ਆਉਣਾ 50,000, ਵੀ ਦਿਹਾੜੀ ਧੱਪਾ ਕਰਕੇ ਰੋਜ਼ ਦੇ ਰੋਜ਼ ਤੇ ਰੋਟੀ ਚਲਾਈਦੀ ਹੈ। ਉਹ ਵਿਚਾਰੇ ਬਜ਼ੁਰਗ ਨੂੰ ਅਟੈਕ ਹੋ ਜਾਣਾ ਤੇ ਮੌਤ ਹੋ ਜਾਣੀ। ਸਾਧ ਸੰਗਤ, ਮੁੜ ਕੇ ਆਪਾਂ ਕਹਿਣਾ ਵਾਹਿਗੁਰੂ ਦਾ ਭਾਣਾ ਮੰਨਣਾ ਪੈਣਾ। ਉਹ ਵਾਹਿਗੁਰੂ ਦਾ ਭਾਣਾ ਨਹੀਂ, ਸਰਕਾਰਾਂ ਦੀ ਅਣਦੇਖੀ ਸੀ।
ਉਸੇ ਚੀਜ਼ ਨੂੰ ਵੇਖਦਿਆਂ ਸਰਦਾਰ ਭਗਵੰਤ ਸਿੰਘ ਮਾਨ ਨੇ ਹਰ ਪਰਿਵਾਰ ਦਾ 10 ਲੱਖ ਰੁਪਏ ਵਾਲਾ ਸਿਹਤ ਬੀਮਾ ਯੋਜਨਾ ਕਾਰਡ ਬਣਾ ਦੇਣਾ ਵਾ। ਹੋ ਗਿਆ ਪੰਜਾਬ 'ਚ ਬਣਨੇ ਸ਼ੁਰੂ, ਆਪਣੇ ਵੀ ਬਣਨੇ ਸ਼ੁਰੂ ਹੋ ਜਾਣੇ ਆ, ਅੱਜ ਹਫ਼ਤੇ ਤੋਂ ਬਾਅਦ ਹੋ ਜਾਣੇ ਸ਼ੁਰੂ। ਉਹਦੇ 'ਚ ਜੇ ਇੱਕ ਪਰਿਵਾਰ ਦਾ ਰੱਬ ਨਾ ਕਰੇ ਕੋਈ ਬਜ਼ੁਰਗ ਬਿਮਾਰ ਹੁੰਦਾ, ਸਾਧ ਸੰਗਤ ਮੰਨ ਲਓ ਬਜ਼ੁਰਗ ਦੇ ਇਲਾਜ ਤੇ 4 ਲੱਖ ਰੁਪਈਆ ਲੱਗ ਗਿਆ, ਦੂਜੇ ਜੀ ਆ ਜਿਹੜੇ ਉਹ ਵੀ ਇਸ ਕਾਰਡ 'ਚੋਂ ਕਵਰ ਹੋਣਗੇ। ਮੰਨ ਲਓ ਉਹਨਾਂ ਦੇ ਇਲਾਜ ਤੇ ਵੀ ਕੋਈ 4 ਲੱਖ ਲੱਗ ਗਿਆ, ਸਾਰੇ ਜੀਆਂ ਦੇ 8 ਹੋ ਗਿਆ, 2 ਲੱਖ ਕਾਰਡ 'ਚ ਹੋਰ ਬਚ ਗਿਆ। ਉਹ ਸਾਲ ਇੱਕ ਪੂਰਾ ਕਵਰ ਕਰਨਾ ਉਹਨੇ, ਤੇ ਜਿੱਦਣ ਇੱਕ ਸਾਲ ਪੂਰਾ ਹੋ ਗਿਆ ਪਿਛਲਾ ਸਾਰਾ ਖਾਤਾ ਖਤਮ। ਜਿੱਦਣ ਅਗਲੇ ਸਾਲ ਦਾ ਅਗਲਾ ਦਿਨ ਚੜ੍ਹਿਆ 10 ਲੱਖ ਰੁਪਈਆ ਉਸ ਵੇਲੇ ਕਾਰਡ 'ਚ ਫੇਰ ਆ ਗਿਆ। ਜਿਵੇਂ ਆਪਾਂ ਫੋਨ ਤੇ ਪੈਸੇ ਰੀਚਾਰਜ ਕਰਾਉਣੇ, ਪੈਸੇ ਆਉਂਦੇ ਕਿ ਨਹੀਂ, ਉਵੇਂ ਸਰਕਾਰ ਵੱਲੋਂ ਰੀਚਾਰਜ ਹੋਣਾ, 10 ਲੱਖ ਰੁਪਈਆ ਕਾਰਡ 'ਚ ਆ ਜਾਣਾ। ਹਰ ਸਾਲ 10 ਲੱਖ ਰੁਪਈਏ ਦਾ ਇਲਾਜ ਜਿਹੜਾ ਉਹ ਹਸਪੀਟਲਾਂ ਦੇ ਵਿੱਚੋਂ ਕਾਰਡ ਚੱਲੂਗਾ, ਸਾਰਾ ਸਰਕਾਰ ਅਦਾ ਕਰੂਗੀ। ਤੇ ਸਾਧ ਸੰਗਤ ਇਹ ਪੈਸੇ ਸਰਦਾਰ ਭਗਵੰਤ ਸਿੰਘ ਮਾਨ ਆਮ ਆਦਮੀ ਪਾਰਟੀ ਦੀ ਸਰਕਾਰ ਦੇਊਗੀ। ਸਰਕਾਰੀ ਹਸਪੀਟਲਾਂ 'ਚ ਇਹ ਕਾਰਡ ਚੱਲਣਾ ਹੀ ਚੱਲਣਾ, ਜਿਹੜੇ ਪ੍ਰਾਈਵੇਟ ਹਸਪੀਟਲ ਵੀ ਆ ਨਾ, ਹਰ ਹਲਕੇ ਦਾ 13-14 ਜਿਹੜੇ ਵਧੀਆ ਹਸਪੀਟਲ ਆ ਪ੍ਰਾਈਵੇਟ, ਉਹਨਾਂ 'ਚ ਵੀ ਇਹ ਕਾਰਡ ਚੱਲੂਗਾ, ਉਹਨਾਂ 'ਚ ਵੀ ਵੈਲਿਡ ਹੋਊਗਾ। ਹੁਣ ਆਪਣੇ ਪੱਟੀ ਹਲਕੇ 'ਚ ਹੋਣੇ ਹੀ ਮੈਨੂੰ ਵੀ 13-14 ਪ੍ਰਾਈਵੇਟ ਹਸਪੀਟਲ ਆ, ਤੇ ਇਹਦਾ ਮਤਲਬ ਹਲਕੇ ਦੇ ਸਾਰੇ ਹਸਪੀਟਲ 'ਚ ਹੀ ਉਹ ਕਾਰਡ ਚੱਲਣਾ। ਤੇ ਮੈਨੂੰ ਉਮੀਦ ਵੀ ਬਜ਼ੁਰਗਾਂ ਦੀ 20-20 ਸਾਲ ਉਮਰ ਵੱਧ ਜਾਣੀ, 20-20 ਸਾਲ ਜਦੋਂ ਜੇਬ 'ਚ ਪੈਸੇ ਵਾਧੂ ਹੋਣ ਨਾ ਭਾਊ, ਪਹਿਲੀ ਤੇ ਗੱਲ ਕੋਈ ਬਿਮਾਰ ਨਹੀਂ ਹੁੰਦਾ, ਹੁਸਨ ਬੜਾ ਹੁੰਦਾ। ਦੂਜਾ ਜਦੋਂ ਕਾਰਡ ਜੇਬ 'ਚ ਹੋਇਆ, ਜੇ ਬਿਮਾਰ ਹੋ ਵੀ ਗਿਆ, ਇਲਾਜ ਹੋਇਆ, 5-7 ਦਿਨਾਂ 'ਚ ਬਜ਼ੁਰਗ ਨੇ ਠੀਕ ਹੋ ਕੇ ਘਰੇ ਆ ਜਾਣਾ। ਜਦੋਂ ਕਾਰਡ ਜੇਬ 'ਚ ਹੋਇਆ, ਪਹਿਲੀ ਗੱਲ ਕਿਸੇ ਬਿਮਾਰ ਨਹੀਂ ਉਹਨੇ ਕਹਿਣਾ ਕੋਈ ਨਹੀਂ ਯਾਰ ਫ੍ਰੀ ਇਲਾਜ ਹੋ ਜਾਣਾ, ਕਿਹੜੀ ਗੱਲ। ਤੇ ਜੇ ਬਿਮਾਰ ਹੋਇਆ ਵੀ ਇਲਾਜ ਹੋ ਕੇ 5-7 ਦਿਨਾਂ 'ਚ ਘਰੇ, ਬਜ਼ੁਰਗਾਂ ਦੀ 20-20 ਸਾਲ ਉਮਰ ਵੱਧ ਜਾਣੀ।
ਫਿਲਹਾਲ ਪੰਜਾਬ ਅਪਡੇਟ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।